ਸਾਡੇ ਖੇਤਾਂ ਚੋਂ 4 ਰੁਪਏ ਕਿਲੋ ਇਹਨਾਂ ਵਪਾਰੀਆਂ ਕੋਲੇ ਜਾ ਕੇ ਤੁਹਾਨੂੰ 50 ਰੁਪਏ ਕਿਲੋ ਮਿਲਣਾ। ਵੀ ਇਹ ਚੀਜ਼ ਨੂੰ ਸਮਝੋ, ਇਹ ਚੀਜ਼ ਨੂੰ ਪਰਖੋ, ਕਿਸਾਨ ਕਿਉਂ ਲੜ ਰਿਹਾ, ਕਿਸਾਨ ਕਿਉਂ ਇਹਨਾਂ ਦੇ ਮਗਰ ਲੱਗਿਆ ਹੋਇਆ, ਕਿਉਂ ਇਹਨਾਂ ਦਾ ਵਿਰੋਧ ਕਰਦਾ। ਉਹ ਭਰਾਵੋ, ਤੁਸੀਂ ਉਹ ਸਾਡੀ
ਇੱਥੇ ਕਿਉਂ ਪ੍ਰੋਟੈਸਟ ਕਰਨਾ ਪੈ ਰਿਹਾ ਪ੍ਰੀਨੀਤ ਕੌਰ ਦੇ ਸਮਾਗਮ ਦੇ ਨੇੜੇ? ਉੱਥੇ ਪ੍ਰੋਟੈਸਟ ਕਰ ਰਹੇ ਸੀ ਕਿਸਾਨ ਪਹਿਲਾਂ ਤਾਂ।
ਕਿਉਂਕਿ ਅਸੀਂ ਜਿਹੜੀ ਨਾਭੇ ਤੋਂ ਸਿੱਧੀ ਰੋਡ, ਪਟਿਆਲੇ ਤੋਂ ਸਿੱਧੀ ਰੋਡ ਨਾਭੇ ਨੂੰ ਆਉਂਦੀ ਆ, ਉੱਥੇ ਅਸੀਂ ਵਿਰੋਧ ਕਰਨ ਵਾਸਤੇ ਖੜੇ ਤੇ ਕਿ ਮਹਾਰਾਣੀ ਦਾ ਵਿਰੋਧ ਕਰਾਂਗੇ, ਉਹਨੂੰ ਸਵਾਲ ਪੁੱਛਾਂਗੇ। ਸਾਨੂੰ ਪ੍ਰਸ਼ਾਸਨ ਨੇ ਭਰੋਸਾ ਵੀ ਦਵਾਇਆ, ਮਹਾਰਾਣੀ ਬਿਲਕੁਲ ਆਰਾਮ ਨਾਲ ਲੰਘੂਗੀ, ਤੁਹਾਡੇ ਕੋਲ ਦੀ ਗੱਲ ਸੁਣ ਕੇ ਜਾਊਗੀ। ਪਰ ਉੱਥੇ ਇੰਨੀ ਤੇਜ਼ੀ ਨਾਲ, ਜਿਵੇਂ ਚੋਰਾਂ ਤੋਂ ਡਰਦੇ ਆਪਾਂ ਲੰਘਦੇ ਚੋਰ ਹੁੰਦੇ ਆ, ਐਂ ਡਰਦੀ ਮਹਾਰਾਣੀ ਲੰਘੀ ਆ। ਮਹਾਰਾਣੀ ਨੂੰ ਜਾਣੀ ਕੁਛ ਦਿਖਿਆ ਨਹੀਂ, ਕੋਈ ਕਿਸਾਨ ਨਹੀਂ ਦਿਖਿਆ। ਅੱਜ ਉਹ ਇੱਥੇ ਮੰਦਿਰ ਦੇ ਉੱਤੇ ਪਹੁੰਚ ਚੁੱਕੀ ਆ, ਤਾਂ ਕਿਸਾਨ ਰੋਹ ਦੇ ਵਿੱਚ ਆ ਕੇ ਇਸ ਮੰਦਿਰ ਦਾ ਘਿਰਾਓ ਕਰਨ ਵਾਸਤੇ ਪਹੁੰਚੇ ਨੇ। ਪਰ ਇੱਥੋਂ ਵੀ ਮਹਾਰਾਣੀ ਚੋਰੀ ਛੁਪੇ ਕੋਈ ਚੋਰ ਮੋਰੀ ਸਹੀ ਦੀ ਉਹ ਪਾਂਡੂ ਸਰ 'ਚ ਜਾਊ, ਪਰ ਕਿਸਾਨ ਪਿੱਛਾ ਕਰਨਗੇ, ਕਿਉਂਕਿ ਕਿਸਾਨਾਂ ਨੇ ਸਵਾਲ ਪੁੱਛਣੇ ਨੇ ਵੀ ਤੂੰ BJP ਚ ਗਈ ਕੀ ਆ, BJP ਦੀ ਪੰਜਾਬ ਨੂੰ ਦੇਣ ਕੀ ਆ, ਉਹ ਸਾਨੂੰ ਦੱਸ ਕੇ ਜਾ। ਅਸੀਂ ਇਹੀ ਸਵਾਲ ਪੁੱਛਣਾ।
ਹਰਮੇਲ ਜੀ, ਉਹਨਾਂ ਦਾ ਕਹਿਣਾ ਵੀ ਲੋਕਤੰਤਰ ਦੇ ਵਿੱਚ ਕਿਸਾਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੁਸੀਂ ਪ੍ਰਚਾਰ ਕਰ ਸਕਦੇ ਹੋ, ਉਹਨਾਂ ਦੇ ਵਿਰੁੱਧ ਕਰ ਸਕਦੇ ਹੋ, ਲੇਕਿਨ ਇਸ ਤਰ੍ਹਾਂ ਪ੍ਰਚਾਰ ਕਰਨ ਤੋਂ ਰੋਕਣਾ ਲੋਕਤੰਤਰ ਦਾ ਘਾਣ ਹੈ। ਕੀ ਕਹੋਗੇ ਇਸ ਤੇ?
ਕਿਸਾਨਾਂ ਨੇ ਤਾਂ ਕਦੇ ਲੋਕਤੰਤਰ ਦਾ ਘਾਣ ਅੱਜ ਤੱਕ ਕੀਤਾ ਹੀ ਨਹੀਂ, ਕਿਉਂਕਿ ਕਿਸਾਨ ਸਮਝਦਾਰ ਨੇ, ਜਾਬਤੇ ਦੇ ਵਿੱਚ ਰਹਿੰਦੇ ਨੇ। ਸਾਡੀਆਂ ਸਰਕਾਰਾਂ ਨੇ ਸਰੇਆਮ ਲੋਕਤੰਤਰ ਦਾ ਘਾਣ ਕੀਤਾ, ਕਿਉਂਕਿ ਇਹਨਾਂ ਦੇ ਪਿਛਲੇ ਸਾਰੇ ਚਿੱਠੇ ਫੋਲ ਲਓ, ਇਹਨਾਂ ਨੇ ਲੋਕਤੰਤਰ ਨੂੰ ਸਮਝਿਆ ਕਿੱਥੇ ਆ? ਲੋਕਤੰਤਰ ਦਾ ਇਹਨਾਂ ਨੇ ਖਤਮ ਕਰਿਆ। ਲੋਕਤੰਤਰ ਦਾ ਤਾਂ ਹੁਣ ਨਾਮ ਨਿਸ਼ਾਨ ਪੰਜਾਬ 'ਚ ਹੈ ਹੀ ਨਹੀਂ, ਕਿਉਂਕਿ ਇਹ ਲੋਕਤੰਤਰ ਨੂੰ ਖਤਮ ਕਰਨ ਵਾਲੀਆਂ ਸਾਡੀਆਂ ਸਰਕਾਰਾਂ ਨੇ।